ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu Dairy Farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ 8699099728। ਅੱਜ ਦੀ ਵੀਡੀਓ ਆਪਣੇ ਆਪ ਦੇ ਫਾਰਮ ਤੋਂ ਤੁਹਾਡੇ ਲਈ ਟੌਪ ਦੇ ਨਗੀਨੇ ਲੈ ਕੇ ਆਇਆ। ਵਾਜਬ ਰੇਟ ਦੇ ਵਿੱਚ ਵਹਿੜਾਂ ਹੋਣਗੀਆਂ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਆ, ਇੱਕ ਤਾਂ ਓਰੀਜਨਲ ਜਰਸੀ ਆ ਪੰਜਾਬ ਵਾਲੀ, ਫਾਰਮ ਦੇ ਵਿੱਚੋਂ ਪਰਚੇਜ ਕੀਤੀ ਆ, 5062 ਦੀ ਖੁਦ ਆ ਬਾਈ ਜੀ, ਅੱਗੇ ਲੈਮਨ ਹੱਡ ਤੋਂ ਗੱਭਣ ਆ। ਤੇ ਇੱਕ ਤੁਹਾਨੂੰ ਹੋਰ ਜਰਸੀ ਦਿਖਾ ਦਿੰਨੇ ਆ। ਕਰਦੇ ਆ ਸ਼ੁਰੂਆਤ ਪਹਿਲੇ ਨੰਬਰ ਤੋਂ, ਦਿੰਨੇ ਆ ਪ੍ਰੋਪਰ ਜਾਣਕਾਰੀ। ਤੁਸੀਂ ਚੈੱਕ ਕਰ ਲਓ ਜੀ, ਪਹਿਲੇ ਨੰਬਰ ਤੇ ਪਲੂਣ ਵੱਛੀ ਸੂੰਦੀ ਆ, ਸਾਹੀਵਾਲ ਚ ਆ ਗਈ। ਕੱਦ ਕਾਠ ਫੁੱਲ ਆ, ਵਜਨ ਵੁਜਨ ਬਹੁਤ ਆ। ਬਾਕੀ ਲੇਵਾ ਦੇਖ ਸਕਦੇ ਆ, ਤਿਆਰ ਕਰਦੀ ਹੁੰਦੀ ਆ, ਸਵੈਲਿੰਗ ਪਾਉਣੀ ਸ਼ੁਰੂ ਕਰਤੀ। ਪਹਿਲਾ ਸੂਆ ਸੂੰਦੀ ਆ ਭਾਜੀ। ਥਣ ਥੁਣ ਚੈੱਕ ਕਰ ਲਓ, ਬਹੁਤ ਸੋਹਣੇ ਲੱਗੇ ਆ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਪ੍ਰਿੰਟ ਪ੍ਰੁੰਟ ਪੂਰਾ ਚੰਗਾ ਬਾਈ ਜੀ, ਕੱਦ ਹਾਈਟ ਤੁਹਾਡੇ ਸਾਹਮਣੇ ਆ। ਤੇ ਜੇ ਰਹੀ ਦੁੱਧ ਦੀ ਕਪੈਸਿਟੀ ਦੀ ਗੱਲ, ਦੁੱਧ ਬਾਈ ਜੀ 10 ਤੋਂ 12 ਕਿਲੋ ਖੁੱਲ੍ਹਾ ਦੇ ਦੂਗੀ ਤੇ ਸੂਣ ਦੇ ਵਿੱਚ ਇਹਦੇ 7 ਤੋਂ 8 ਬਾਕੀ ਪਏ ਆ। ਤੇ ਰੇਟ ਇਹਦਾ ਹੈਗਾ ਬਾਈ ਜੀ ਵਾਜਬ ਰੇਟ ਆ, ਮੁੱਲ 45,000, ਬਾਕੀ ਵਿੱਚ ਮੌਕੇ ਤੇ ਮਾਣ ਤਾਣ ਹੋ ਜਾਊਗਾ। ਅੱਗੇ ਦੇਖ ਸਕਦੇ ਤੁਸੀਂ 2 ਨੰਬਰ ਤੇ ਜਰਸੀ ਵੀ ਜੀ, ਜਰਸੀ ਤੇ ਐਰ ਸ਼ਹਿਰ ਦੇ ਵਿੱਚ ਥੋੜ੍ਹਾ ਜਿਹਾ ਮਿਕਸ ਪੈ ਜਾਂਦਾ। ਮੂੰਹ ਤੋਂ ਖੀਰੀ ਆ ਬਾਈ ਜੀ, ਪਲੂਣ ਹੀ ਸੂੰਦੀ ਆ। ਕੱਦ ਕਾਠ ਚੈੱਕ ਕਰ ਲਓ, ਬਾਕੀ ਵਜਨ ਦੇਖ ਸਕਦੇ ਤੁਹਾਡੇ ਸਾਹਮਣੇ ਆ। ਥਣ ਥੁਣ ਬਹੁਤ ਚੰਗਾ ਲੱਗਿਆ, ਲੇਵਾ ਬਣਾਉਣ ਲੱਗ ਗਈ ਕਰਮ ਵਾਲੀ। ਸੂਣ ਦੇ ਵਿੱਚ ਇਹਦੇ 10 ਤੋਂ 12 ਦਿਨ ਪਏ ਆ ਹਜੇ ਬਾਈ। ਤੇ ਆ ਚੈੱਕ ਕਰ ਲਓ ਥਣ, ਚਾਰੇ ਥਣ ਪੂਰੇ ਨਿਕੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਤੇ ਇਹਦਾ ਮੁੱਲ ਵੀ ਬਾਈ ਜੀ 45,000 ਆ, ਵਿੱਚੋਂ ਮਾੜਾ ਮੋਟਾ ਮਾਣ ਤਾਣ ਕਰ ਦਾਂਗੇ। ਤੇ ਅੱਗੇ ਆ ਗਈ 3 ਨੰਬਰ ਤੇ ਬਾਈ ਜੀ, ਤੁਸੀਂ ਦੇਖ ਸਕਦੇ ਹੋ ਫਾਰਮ ਦੇ ਵਿੱਚੋਂ ਆਪਾਂ ਪਰਚੇਜ ਕੀਤੀ ਆ, ਓਰੀਜਨਲ ਜਰਸੀ ਪੰਜਾਬ ਵਾਲੀ, ਫੁੱਲ ਵੱਡੀ ਹਾਈਟ ਦੇ ਵਿੱਚ ਆ। ਤੇ ਫੇਸ ਬਿਊਟੀ ਚੈੱਕ ਕਰ ਲਓ, ਬੋਦਾ ਬਾਦਾ, ਬਾਕੀ ਮੱਥੇ ਟੋਆ ਫੁੱਲ। ਤੇ ਥਣਾਂ ਦੀ ਗੱਲ ਕਰੀਏ, ਥਣ ਬਹੁਤ ਸੋਹਣੇ ਲੱਗੇ ਇਹਦੇ ਵੀ। ਤੇ ਸੂਣ ਦੇ ਵਿੱਚ ਇਹਦੇ ਬਾਈ ਜੀ 12 ਤੋਂ 13 ਦਿਨ ਬਾਕੀ ਪਏ ਆ, ਤੇ ਮੰਨ ਕੇ ਚਲੋ ਟੋਟਲ 15 ਦਿਨ ਲਊਗੀ ਇਹ। ਫੇਸ ਬਿਊਟੀ ਚੈੱਕ ਕਰੋ, ਕੱਦ ਕਾਠ ਪੂਰਾ ਫੁੱਲ ਆ, ਵਜਨ ਵਜੂਦ ਵਾਲੀ ਆ। 5062 ਦੀ ਆਪ ਆ ਬਾਈ ਜੀ, ਅੱਗੇ 11 ਹਿੱਟ ਤੋਂ ਗੱਭਣ ਆ। ਤੇ ਵਹਿੜ ਚੰਗੀ ਆ, ਦੁੱਧ ਮੰਨ ਕੇ ਚਲੋ 20 ਤੋਂ ਪਲੱਸ ਦੁੱਧ ਖੁੱਲ੍ਹਾ ਪਾਊਗੀ ਆਰਾਮਦਾਰੀ ਨਾਲ। ਇਹਦਾ ਵੀ ਰੇਟ ਵਾਜਬੀ ਹੋਊਗਾ ਫੋਨ ਤੇ। ਅੱਗੇ 4 ਨੰਬਰ ਤੇ ਐਚਐਫ ਆ ਗਈ ਬਾਈ ਜੀ, ਦੂਜਾ ਸੂਆ ਸੂੰਦੀ ਆ। ਸੂਣ ਦੇ ਵਿੱਚ 7 ਤੋਂ 8 ਦਿਨ ਇਹਦੇ ਬਾਕੀ ਪਏ ਆ। ਬਾਕੀ ਥਣ ਚੈੱਕ ਕਰ ਲਓ, ਥਣ ਤੁਹਾਨੂੰ ਬਹੁਤ ਵਧੀਆ ਲੱਗੇ ਆ। ਫੇਸ ਬਿਊਟੀ, ਕੱਦ ਹਾਈਟ ਫੁੱਲ ਆ, ਫਿਕਸ ਜਿਹਾ ਹਵਾਨਾ ਰੱਖੂਗੀ। ਤੇ ਦੁੱਧ ਮੰਨ ਕੇ ਚਲੋ ਬਾਈ ਜੀ 17 18 ਕਿਲੋ ਖੁੱਲ੍ਹਾ ਆਰਾਮਦਾਰੀ ਨਾਲ ਪਵਾਊਗੀ। ਕੱਦ ਕਾਠ ਪੂਰਾ ਫੁੱਲ ਆ। ਇਹਦਾ ਰੇਟ ਬਾਈ ਜੀ ਹੈਗਾ 65,000, ਵਿੱਚੋਂ ਮਾੜੀ ਮੋਟਾ ਮਾਣ ਤਾਣ ਕਰ ਦਾਂਗੇ। 65,000 ਮੁੱਲ ਹੈ ਇਹਦਾ। ਬਾਕੀ ਅਡਰ ਚੈੱਕ ਕਰ ਲਓ, ਹਾਈਟ ਫੁੱਲ ਆ ਬਾਈ ਜੀ, ਕੱਦ ਵੱਲੋਂ ਐਕਸਟਰਾਆਰਡੀਨਰੀ ਆ। ਅੱਜ ਦੀ ਵੀਡੀਓ ਮੇਰੇ ਆਪ ਦੇ ਫਾਰਮ ਤੋਂ ਅਸੀਂ ਤੁਹਾਡੇ ਲਈ ਚਾਰ ਵਹਿੜਾਂ ਸੇਲ ਲਈ ਲੈ ਕੇ ਆਏ, ਚਾਰਾਂ ਬਾਰੇ ਪ੍ਰੋਪਰ ਡਿਟੇਲ ਦੇਤੀ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਨੂੰ ਚਾਰਾਂ ਵਿੱਚੋਂ ਕੋਈ ਵੀ ਵਹਿੜ ਪਸੰਦ ਆਉਂਦੀ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹਿੰਮਤ।